ਹੈ। ਇਹ
ਕਿਤੇ ਤਾਂ ਨੋਵਾ ਗੱਡੀਆਂ ਦੀ ਗੱਲ ਕਰਦਾ ਸੀ, ਲੋਕਾਂ ਦੀਆਂ ਬਰਾਤਾਂ ਤੇ ਜਾਣਗੀਆਂ, ਕਿਤੇ ਤੜਾਗੀਆਂ ਲੋਕਾਂ ਦੇ ਬੰਨ੍ਹਦਾ ਫਿਰਦਾ ਸੀ, ਕਿਤੇ ਕੁਛ ਕਿਤੇ ਕੁਛ ਬਰਾਤਾਂ ਲੋਕਾਂ ਨੂੰ ਵਿਆਹੁੰਦਾ ਫਿਰਦਾ ਸੀ, ਅੱਜ ਆਪਦੀਆਂ ਰੋਟੀਆਂ ਨੂੰ ਰੋਈ ਜਾਂਦਾ। ਮਤਲਬ ਇਹ ਚੀਜ਼ਾਂ ਇੱਕ ਇਹਨਾਂ ਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਇਹੋ ਜਿਹੀਆਂ ਚੱਕਵੀਆਂ ਜਿਹੀਆਂ ਗੱਲਾਂ ਕਰਕੇ ਨਾ ਸ਼ਾਇਦ ਲੋਕ ਸਾਡੇ ਮਗਰ ਲੱਗ ਜਾਣਗੇ। ਹੋਰ ਰਾਜਾਂ ਦੇ ਵਿੱਚ ਜਿੱਥੇ ਬੀਜੇਪੀ ਦੀ ਸਰਕਾਰ ਹੈ ਉੱਥੇ ਸ਼ੁਰੂ ਕਰ ਲਓ, ਐਵੇਂ ਪੰਜਾਬ ਦੇ ਲੋਕਾਂ ਨੂੰ ਭੜਕਾਉਣ ਖਾਤਰ ਬੋਲੀ ਜਾਂਦੇ, ਬੇਤੁਕੇ ਬਿਆਨ ਦੇ ਰਹੇ ਆ, ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਹੁਣ ਜਿਹੜਾ ਇਹ ਚੀਜ਼ਾਂ ਹੁਣ ਵੀ ਨਸ਼ੇ ਨੂੰ ਲੈ ਕੇ ਲੱਗੇ ਪਏ ਆ ਯਾਰ ਕਿ ਖੇਤੀ ਸ਼ੁਰੂ ਕਰ ਲਓ, ਉਹ ਕਰ ਲਓ। ਪੰਜਾਬ ਦੇ ਵਿੱਚ ਨਸ਼ੇ ਦਾ ਅਸੀਂ ਤਾਂ ਨਸ਼ਾ ਰੋਕਣ ਨੂੰ ਜ਼ੋਰ ਲਾਈ ਜਾਂਦੇ ਹਾਂ, ਇਹ ਉਲਟਾ ਲੋਕਾਂ ਨੂੰ ਉਤਸ਼ਾਹਿਤ ਕਰੀ ਜਾਂਦੇ ਆ ਪੰਜਾਬ ਦੇ ਵਿੱਚ ਨਸ਼ੇ ਦੀ ਖੇਤੀ ਸ਼ੁਰੂ ਕਰ ਲਓ। ਲੋਕਾਂ ਨੇ ਵੋਟ ਪਾਉਣੀ ਹੈ ਕੰਮ ਨੂੰ, ਤਾਂ ਕੰਮ ਕੌਣ ਕਰਾ ਸਕਦਾ ਜਿਹਦੀ ਸਰਕਾਰ ਆ। ਡਿੰਪੀ ਢਿੱਲੋਂ ਸਾਡੇ ਐਮ ਐਲ ਏ ਮੰਨ ਗਏ ਤਾਂ ਮੁੱਖ ਮੰਤਰੀ ਸਾਹਿਬ ਨੇ ਗਿੱਦੜਵਾਹੇ ਵੱਲ ਖਜ਼ਾਨੇ ਦੇ ਮੂੰਹ ਖੋਲ੍ਹੇ ਹੋਏ ਨੇ। ਸੱਜਣਾ ਨੇ ਉੱਥੇ ਆਸ ਉਮੀਦ ਵੀ ਲਾ ਰੱਖੀ ਸੀ ਅਕਾਲੀ ਦਲ ਦੀ ਵੋਟ ਸਾਨੂੰ ਪਊਗੀ, ਪਰ ਅਕਾਲੀ ਦਲ ਦੇ ਲੋਕ ਬੜੇ ਸਿਆਣੇ ਨੇ, ਸ਼ੁਰੂ ਤੋਂ ਪੋਲੀਟਿਕਸ ਵਿੱਚ ਹੈਗੇ ਆ, ਉਹ ਗੜ੍ਹ ਵੀ ਰਿਹਾ ਬਾਦਲਾਂ ਦਾ ਤੇ ਡਿੰਪੀ ਢਿੱਲੋਂ ਵੀ ਸ਼ੁਰੂ ਤੋਂ ਉਹਨਾਂ ਦੇ ਨਾਲ ਰਹੇ। ਨਾ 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 ਵੇਖੋ ਜੀ, ਇਹ ਚੀਜ਼ਾਂ ਕਿਸੇ ਹੱਦ ਤੱਕ ਚੱਲ ਜਾਂਦੀਆਂ, ਉਹ ਪਹਿਲਾਂ ਚਲਾ ਗਏ ਤਾਂ ਲੋਕ ਇਸ ਵਾਰ ਉਹਨਾਂ ਤੋਂ ਪੂਰੇ ਭੇਤੀ ਉਹਨਾਂ ਦੇ ਕਿ ਇਹ ਇੱਦਾਂ ਦੀਆਂ ਗੱਲਾਂ ਤਾਂ ਕਰਨਗੇ ਕਰਨਗੇ, ਲੋਕ ਉਹਨੂੰ ਲਾਈਟਲੀ ਲੈ ਰਹੇ ਆ, ਕੋਈ ਐਡੀ ਗੱਲ ਨਹੀਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਗਿੱਦੜਬਾਹਾ ਦੇ ਵਿੱਚ ਅੱਜ ਕੱਲ੍ਹ ਚੋਣਾਂ ਦਾ ਬੁਖਾਰ ਪੂਰੀ ਤਰ੍ਹਾਂ ਤੇਜ਼ ਹੋ ਚੁੱਕਿਆ ਤੇ ਚੋਣ ਪ੍ਰਚਾਰ ਸਿਖਰਾਂ ਤੇ ਆ। ਇਸ ਸਮੇਂ ਉੱਥੇ ਲਗਾਤਾਰ ਅਜਿਹੇ ਐਲਾਨ ਤੇ ਬਿਆਨ ਸਾਹਮਣੇ ਆ ਰਹੇ ਆ ਜਿਹੜੇ ਵੱਖਰੀ ਕਿਸਮ ਦੇ ਆ ਤੇ ਚਰਚਾ ਛੇੜਨ ਵਾਲੇ ਆ। Faridkot ਦੇ ਨਗਰ ਸੁਧਾਰ ਟਰਸਟ ਨਾਲ ਸੰਬੰਧਿਤ ਚੇਅਰਮੈਨ ਗੁਰਤੇਜ ਸਿੰਘ ਖੋਸਾ ਹਾਲ ਹੀ ਵਿੱਚ ਕਈ ਦਿਨ ਗਿੱਦੜਬਾਹਾ ਚੋਣ ਪ੍ਰਚਾਰ ਵਿੱਚ ਲਾ ਕੇ ਆਏ ਆ ਤੇ ਉਹਨਾਂ ਨੇ ਇਹਨਾਂ ਵੱਖ-ਵੱਖ ਬਿਆਨਾਂ ਤੇ ਤੰਜ ਕੱਸਿਆ ਹੈ ਜਿਹੜੇ ਬਿਆਨ ਆ ਰਹੇ ਆ, ਚਾਹੇ ਉਹ ਰਵਨੀਤ ਸਿੰਘ ਬਿੱਟੂ ਦਾ ਹੋਵੇ ਤੇ ਚਾਹੇ ਰਾਜਾ ਵੜਿੰਗ ਦਾ। ਉਹਨਾਂ ਕਿਹਾ ਕਿ ਰਾਜਾ ਵੜਿੰਗ ਜਦੋਂ ਪਿਛਲੀਆਂ ਚੋਣਾਂ ਦੇ ਵਿੱਚ ਕਦੇ ਕਿਸੇ ਨੂੰ ਨੋਵਾ ਦਿੰਦਾ ਸੀ ਵਿਆਹ ਤੇ ਜਾਣ ਲਈ ਤੇ ਕਦੇ ਤੜਾਗੀਆਂ ਬੰਨਣ ਜਾਣ ਦੀ ਗੱਲ ਕਰਦਾ ਸੀ ਤੇ ਅੱਜ ਆਪਣੇ ਘਰ ਵਾਲੀ ਤੋਂ ਰੋਟੀਆਂ ਖੁੱਸਦੀਆਂ ਹੋਣ ਦੇ ਬਿਆਨ ਦੇ ਰਿਹਾ। ਇੱਥੋਂ ਤੱਕ ਉਹਨਾਂ ਕਹਿ ਦਿੱਤਾ ਕਿ ਰਵਨੀਤ ਸਿੰਘ ਬਿੱਟੂ ਤਾਂ ਆ ਕੇ ਨਵੀਂ ਚਰਚਾ ਛੇੜ ਰਿਹਾ ਤੇ ਉਹ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ, ਅਫੀਮ ਦੀ ਖੇਤੀ ਕਰਨ ਦੀ ਗੱਲ ਕਰ ਰਿਹਾ। ਆਓ ਸੁਣਦੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਆ ਗਿੱਦੜਬਾਹਾ ਦੇ ਵਿੱਚ ਤੇ ਕਿਸ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਆ ਤੇ ਕਿਸ ਤਰ੍ਹਾਂ ਦੇਖਦੀ ਆ ਆਮ ਆਦਮੀ ਪਾਰਟੀ ਇਹਨਾਂ ਬਿਆਨਾਂ ਨੂੰ।
ਦੇਖੋ ਪਿੰਡਾਂ ਤੋਂ ਚਲੋ ਓਵਰਹਾਲ ਸਾਰੇ ਹੀ ਤੁਰੇ ਫਿਰਦੇ ਆ, ਪਰ ਹਾਲਾਤ ਆ ਜਿਹੜੇ ਬਹੁਤ ਵਧੀਆ ਹਾਲਾਤ ਨੇ। ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਕਰਦੇ ਨੇ। ਵੇਖੋ ਦੋ ਵਾਰ ਚੁੱਕ ਗਏ ਤੋ ਉਹਦਾ ਖਮਿਆਜਾ ਵੀ ਭੁਗਤਿਆ, ਕੰਮ ਨਹੀਂ ਉੱਥੇ ਉਸ ਸਪੀਡ 'ਤੇ ਹੋ ਪਾਇਆ। ਅਤੇ ਬਾਕੀ ਲੋਕਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਕਿਹੜੇ ਲੀਡਰ ਕਿਸ ਤਰੀਕੇ ਨਾਲ ਝੂਠ ਮਾਰ ਕੇ ਜਾਂ ਲੋਕਾਂ ਨੂੰ ਉਸ ਤਰੀਕੇ ਨਾਲ ਗੁੰਮਰਾਹ ਕਰਕੇ ਵੋਟਾਂ ਲੈਂਦੇ ਰਹੇ ਆ। ਉਹ ਐਤਕੀ ਲੋਕ ਉਸ ਚੀਜ਼ ਤੋਂ ਪੂਰੇ ਜਾਣੂ ਆ ਅਤੇ ਲੋਕਾਂ ਨੇ ਮਨ ਬਣਾ ਰੱਖਿਆ ਐਤਕੀ ਡਿੰਪੀ ਢਿੱਲੋਂ ਜੀ ਨੂੰ ਮੌਕਾ ਦੇਣਗੇ, ਕਿਉਂਕਿ ਪਿਛਲੀ ਵਾਰ ਵੀ ਬੜੀ ਘੱਟ ਮਾਰਜਨ ਤੇ, ਪਰ ਬੇਸ਼ੱਕ ਹੋਰ ਪਾਰਟੀ ਵੱਲੋਂ ਖੜ੍ਹੇ ਸੀ, ਤਾਂ ਆਮ ਆਦਮੀ ਪਾਰਟੀ ਪੂਰੀ ਉੱਥੇ ਟਾਕਰ ਦੇ ਵਿੱਚ ਸੀ। ਤੇ ਦੋਨਾਂ ਅਕਸਰ ਕੋਈ ਵੀ ਬੰਦਾ ਜਦੋਂ ਲੋਕਾਂ ਨਾਲ ਵਿਚਰਦਾ ਨਾ, ਕਈ ਵਾਰੀ ਹੁੰਦਾ ਕਿ ਪਾਰਟੀਬਾਜ਼ੀ ਉੱਥੇ ਕੰਮ ਨਹੀਂ ਕਰਦੀ। ਤੁਹਾਡੇ ਨਿੱਜੀ ਰਿਲੇਸ਼ਨ ਕੀ ਹੈ ਲੋਕਾਂ ਨਾਲ, ਤੁਸੀਂ ਨਿੱਜੀ ਲੋਕਾਂ ਨਾਲ ਕਿੰਨਾ ਕੰਮ ਕਰਦੇ ਹੋ। ਫਿਰ ਦੂਸਰੀ ਗੱਲ ਇਹ ਆ ਕਿ ਤੁਹਾਡਾ ਮੁੱਖ ਮੰਤਰੀ ਕਿਹੋ ਜਿਹਾ, ਜਿਹਨੂੰ ਵੇਖ ਕੇ ਲੋਕਾਂ ਨੇ ਵੋਟ ਪਾਉਣੀ, ਉਹ ਚੀਜ਼ ਦਾ ਬੜਾ ਅਸਰ ਆ ਉੱਥੇ ਕਿ ਸੀ ਐਮ ਸਾਹਿਬ ਸਾਡੇ ਇਮਾਨਦਾਰ ਮੁੱਖ ਮੰਤਰੀ ਅੱਜ ਤੱਕ ਦੇ ਪੰਜਾਬ ਦੇ, ਜਿਨ੍ਹਾਂ 'ਤੇ ਕੋਈ ਕਿਸੇ ਨੇ ਇੱਕ ਰੁਪਈਏ ਦਾ ਇਲਜ਼ਾਮ ਨਹੀਂ ਲਾ ਸਕਿਆ। ਉਸ ਚੀਜ਼ ਬੜੀ ਕਾਊਂਟ ਕਰਦੀ ਹੈ ਲੋਕੀ, ਉਸ ਚੀਜ਼ ਨੂੰ ਉਹਨਾਂ ਦੇ ਫੇਸ ਵੈਲਿਊ ਆ। ਬਾਕੀ ਡਿੰਪੀ ਬਾਈ ਜੀ ਚੰਗੇ ਨੇ ਲੋਕ, ਮਤਲਬ ਪੋਜ਼ੀਟਿਵ ਸੁਣਦੇ ਉਹਨਾਂ ਬਾਰੇ, ਤਾਂ ਲੋਕ ਨਾਲ ਨੇ।
ਅਕਾਲੀ ਦਲ ਚੋਂ ਆਮ ਆਦਮੀ ਪਾਰਟੀ ਜਾਣ ਨਾਲ ਡਿੰਪੀ ਢਿੱਲੋਂ ਨੂੰ ਕੀ ਲੱਗਦਾ ਹੁਣ ਫਾਇਦਾ ਹੋ ਰਿਹਾ ਜਾਂ ਨੁਕਸਾਨ ਹੋ ਰਿਹਾ?
ਦੇਖੋ, ਫਾਇਦਾ ਹੀ ਹੁੰਦਾ। ਕਿੱਥੇ ਤਾਂ ਇਕੱਲੀ ਆਮ ਆਦਮੀ ਪਾਰਟੀ ਦੀ ਵੋਟ ਪੈਣੀ ਸੀ, ਹੁਣ ਜਿਹੜੀ ਵੋਟ ਅਕਾਲੀ ਦਲ ਦੀ ਉਹਨਾਂ ਦੇ ਨਾਲ ਆਈ ਹੈ, ਉਹ ਅਕਸਰ ਡਿੰਪੀ ਢਿੱਲੋਂ ਨੂੰ ਹੀ ਉਹਦਾ ਫਾਇਦਾ ਹੋਣਾ ਨਾ। ਤਾਂ ਕੁਛ ਸੱਜਣਾ ਨੇ ਉੱਥੇ ਆਸ ਉਮੀਦ ਵੀ ਲਾ ਰੱਖੀ ਸੀ ਅਕਾਲੀ ਦਲ ਦੀ ਵੋਟ ਸਾਨੂੰ ਪਊਗੀ, ਪਰ ਅਕਾਲੀ ਦਲ ਦੇ ਲੋਕ ਬੜੇ ਸਿਆਣੇ ਨੇ, ਸ਼ੁਰੂ ਤੋਂ ਪੋਲੀਟਿਕਸ ਵਿੱਚ ਹੈਗੇ ਆ, ਉਹ ਗੜ੍ਹ ਵੀ ਰਿਹਾ ਬਾਦਲਾਂ ਦਾ ਅਤੇ ਡਿੰਪੀ ਢਿੱਲੋਂ ਵੀ ਸ਼ੁਰੂ ਤੋਂ ਉਹਨਾਂ ਦੇ ਨਾਲ ਰਹੇ। ਪਰ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਤਾਂ ਉਹਨਾਂ ਨੂੰ ਉਹਨਾਂ ਨਾਲ ਜੋ ਡਿਫਰੈਂਸ ਪਏ ਆ, ਪਤਾ ਲੱਗ ਗਿਆ ਸੀ ਕਿ ਉਹਨਾਂ ਨੂੰ ਯੂਜ਼ ਐਂਡ ਥਰੋ ਵਾਲਾ ਕੰਮ ਸੀਗਾ, ਤਾਂ ਉਹ ਪਾਸਾ ਵੱਟ ਗਏ, ਉਹ ਆਮ ਆਦਮੀ ਪਾਰਟੀ 'ਚ ਆਏ ਆ। ਤੇ ਆਮ ਆਦਮੀ ਪਾਰਟੀ ਦੇ ਜੋ ਸਾਡੇ ਸਿਧਾਂਤ ਨੇ, ਜੋ ਸਾਡੀ ਵਿਚਾਰਧਾਰਾ, ਉਹ ਉਹਨਾਂ ਨਾਲ ਪੂਰੀ ਡਿਸਕਸ ਕਰਕੇ ਸੀ ਐਮ ਸਾਹਿਬ ਨਾਲ, ਤਾਂ ਉਹ 'ਤੇ ਖਰੇ ਉਤਰਨਗੇ। ਸਾਨੂੰ ਵੀ ਇਹੀ ਆਸ ਉਮੀਦ ਆ ਅਤੇ ਅਸੀਂ ਵੀ ਇਸੇ ਲੋਕਾਂ ਦੇ ਭਲੇ ਲਈ, ਲੋਕਾਂ ਦੇ ਡਿਵੈਲਪਮੈਂਟ ਲਈ, ਗਿੱਦੜਬਾਹੇ ਦੀ ਡਿਵੈਲਪਮੈਂਟ ਲਈ ਸਾਰੇ ਅਸੀਂ ਵੀ ਇਸ ਚੀਜ਼ 'ਚ ਖੁਸ਼ ਹਾਂ ਕਿ ਇਹ ਗੜ੍ਹ ਦੇ ਵਿੱਚ ਜਦੋਂ ਕਿਸੇ ਦਾ ਗੜ੍ਹ ਤੋੜਨਾ ਹੋਵੇ ਤਾਂ ਉੱਥੇ ਕੰਮ ਕਰਨ ਲਈ ਬੰਦਾ ਵੀ ਉਹੋ ਜਿਹਾ ਹੀ ਚਾਹੀਦਾ, ਧਾਕੜ ਬੰਦਾ, ਨਾਲ ਖੜ੍ਹਨ ਵਾਲਾ ਬੰਦਾ, ਅਤੇ ਲੋਕਾਂ ਦੇ ਵਿੱਚ ਵੀ ਇਹੀ ਗੱਲ।
ਮੁੱਦੇ ਐਤਕੀ ਬੜੇ ਨਵੇਂ ਨਵੇਂ ਸਾਹਮਣੇ ਆ ਰਹੇ ਆ, ਜਿਵੇਂ ਰਵਨੀਤ ਬਿੱਟੂ ਅਫੀਮ ਤੇ ਖਸਖਸ ਦੀ ਖੇਤੀ ਦੀ ਗੱਲ ਕਰ ਗਏ, ਕਿਸ ਤਰ੍ਹਾਂ ਦੇਖਦੇ ਹੋ?
ਤੋ ਵੇਖੋ ਜੀ, ਉਹਨਾਂ ਨੂੰ ਕਹੇ ਹਰਿਆਣੇ ਦੇ ਵਿੱਚ ਤੁਹਾਡੀ ਸਰਕਾਰ ਆ, ਉੱਥੇ ਸ਼ੁਰੂ ਤਾਂ ਕਰ ਲਓ ਪਹਿਲਾਂ, ਹੈ ਨਾ। ਹੋਰ ਰਾਜਾਂ ਦੇ ਵਿੱਚ ਜਿੱਥੇ ਬੀਜੇਪੀ ਦੀ ਸਰਕਾਰ ਹੈ ਉੱਥੇ ਸ਼ੁਰੂ ਕਰ ਲਓ। ਐਵੇਂ ਪੰਜਾਬ ਦੇ ਲੋਕਾਂ ਨੂੰ ਭੜਕਾਉਣ ਖਾਤਰ ਬੋਲੀ ਜਾਂਦੇ, ਬੇਤੁਕੇ ਬਿਆਨ ਦੇ ਰਹੇ ਆ, ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਪੰਜਾਬ ਦੇ ਵਿੱਚ ਰਵਨੀਤ ਬਿੱਟੂ ਜੀ ਪਿਛਲੀ ਸਰਕਾਰ ਦੇ ਵਿੱਚ ਮੰਤਰੀ ਪਦ ਦਾ ਸਾਰੇ ਕਾਹੇ ਦਾ ਐਮ ਪੀ ਰਹੇ ਆ, ਸਾਰਾ ਕੁਛ, ਹੁਣ ਵੀ ਮੰਤਰੀ ਹੈ। ਅਤੇ ਪੰਜਾਬ ਦੇ ਵਿੱਚ ਇਹਨਾਂ ਨੇ ਐਫਰਟ ਕੀ ਕੀਤੇ ਆ? ਪੰਜਾਬ ਦੇ ਵਿੱਚ ਤਾਂ ਨਸ਼ਾ ਫੈਲਾਇਆ ਇਹਨਾਂ ਨੇ। ਹੁਣ ਜਿਹੜਾ ਇਹ ਚੀਜ਼ਾਂ ਹੁਣ ਵੀ ਨਸ਼ੇ ਨੂੰ ਲੈ ਕੇ ਲੱਗੇ ਪਏ ਆ ਯਾਰ ਕਿ ਖੇਤੀ ਸ਼ੁਰੂ ਕਰ ਲਓ, ਉਹ ਕਰ ਲਓ। ਪੰਜਾਬ ਦੇ ਵਿੱਚ ਨਸ਼ੇ ਦਾ, ਅਸੀਂ ਤਾਂ ਨਸ਼ਾ ਰੋਕਣ ਨੂੰ ਜ਼ੋਰ ਲਾਈ ਜਾਂਦੇ ਹਾਂ, ਇਹ ਉਲਟਾ ਲੋਕਾਂ ਨੂੰ ਉਤਸ਼ਾਹਿਤ ਕਰੀ ਜਾਂਦੇ ਆ ਪੰਜਾਬ ਦੇ ਵਿੱਚ ਨਸ਼ੇ ਦੀ ਖੇਤੀ ਸ਼ੁਰੂ ਕਰ ਲਓ। ਮਤਲਬ ਇਹ ਚੀਜ਼ਾਂ ਅਲੱਗ-ਅਲੱਗ ਹੁੰਦਾ ਹਰੇਕ ਚੀਜ਼ ਦਾ, ਮਤਲਬ ਇਹ ਇਲੈਕਸ਼ਨਾਂ ਦੇ ਵਿੱਚ ਹੀ ਬੋਲਣਾ ਹੁੰਦਾ ਇਹਨਾਂ ਨੇ, ਵੈਸੇ ਹਕੀਕਤ 'ਚ ਕੁਛ ਨਹੀਂ ਕਰਨਾ।
ਤਾਂ ਆਪਾਂ ਨਵੇਂ ਐਲਾਨਾਂ ਦੀ ਫੈਸ ਗੱਲ ਕੀਤੀ ਆ ਤਾਂ ਰਾਜਾ ਵੜਿੰਗ ਦੇ ਐਲਾਨ ਵੀ ਬੜੇ ਵੱਖਰੇ ਨਵੀਂ ਤਰੀਕੇ ਦੇ ਆਏ ਆ।
ਹੂੰ ਉਹ ਦੇਖੋ ਜੀ, ਉਹਦਾ ਕੀ ਕਹਿਣਾ, ਹਾਸੋਹੀਣੀਆਂ ਗੱਲਾਂ।
ਕਿਤੇ ਤਾਂ ਨੋਵਾ ਗੱਡੀਆਂ ਦੀ ਗੱਲ ਕਰਦਾ ਸੀ, ਲੋਕਾਂ ਦੀਆਂ ਬਰਾਤਾਂ ਤੇ ਜਾਣਗੀਆਂ, ਕਿਤੇ ਤੜਾਗੀਆਂ ਲੋਕਾਂ ਦੇ ਬੰਨ੍ਹਦਾ ਫਿਰਦਾ ਸੀ, ਕਿਤੇ ਕੁਛ ਕਿਤੇ ਕੁਛ ਬਰਾਤਾਂ ਲੋਕਾਂ ਨੂੰ ਵਿਆਹੁੰਦਾ ਫਿਰਦਾ ਸੀ, ਅੱਜ ਆਪਦੀਆਂ ਰੋਟੀਆਂ ਨੂੰ ਰੋਈ ਜਾਂਦਾ। ਮਤਲਬ ਇਹ ਚੀਜ਼ਾਂ ਇੱਕ ਇਹਨਾਂ ਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਇਹੋ ਜਿਹੀਆਂ ਚੱਕਵੀਆਂ ਗੱਲਾਂ ਕਰਕੇ ਨਾ ਸ਼ਾਇਦ ਲੋਕ ਸਾਡੇ ਮਗਰ ਲੱਗ ਜਾਣਗੇ, ਪਰ ਲੋਕ ਬੜੇ ਸਿਆਣੇ ਆ, ਲੋਕਾਂ ਨੂੰ ਹਰ ਚੀਜ਼ ਦਾ ਪਤਾ, ਲੋਕ ਸਮੇਂ ਦੀ ਨਬਜ਼ ਨੂੰ ਪਛਾਣਦੇ ਆ। ਲੋਕਾਂ ਨੇ ਵੋਟ ਪਾਉਣੀ ਹੈ ਕੰਮ ਨੂੰ, ਤਾਂ ਕੰਮ ਕੌਣ ਕਰਾ ਸਕਦਾ? ਜਿਹਦੀ ਸਰਕਾਰ ਆ। ਡਿੰਪੀ ਢਿੱਲੋਂ ਸਾਡੇ ਐਮ ਐਲ ਏ ਮੰਨ ਗਏ, ਤਾਂ ਮੁੱਖ ਮੰਤਰੀ ਸਾਹਿਬ ਨੇ ਗਿੱਦੜਵਾਹੇ ਵੱਲ ਖਜ਼ਾਨੇ ਦੇ ਮੂੰਹ ਖੋਲ੍ਹੇ ਹੋਏ ਨੇ ਕਿ ਉਹਨਾਂ ਨਾਲ ਵਾਅਦਾ ਵੀ ਲੋਕਾਂ ਨਾਲ ਇਹੀ ਸਟੇਜ ਤੇ ਕਰਦੇ ਆ ਕਿ ਅਸੀਂ ਗਿੱਦੜਵਾਹੇ ਨੂੰ, ਜੋ ਇੱਕ ਪੇਂਡੂ ਏਰੀਆ ਜ਼ਿਆਦਾਤਰ, ਤਾਂ ਉਹਨੂੰ ਬਿਹਤਰ ਬਣਾਉਣ ਲਈ ਪੂਰਾ ਉੱਥੇ ਕੰਮ ਕਰੂਗੀ ਸਰਕਾਰ। ਤਾਂ ਰਾਜੇ ਦੀਆਂ ਗੱਲਾਂ 'ਚ ਐਤਕੀ ਲੋਕ ਨਹੀਂ ਆਉਂਦੇ।
ਯਾਨੀ ਚੱਕਵੇਂ ਬਿਆਨਾਂ ਵਾਲੇ ਕੋਈ ਨਹੀਂ।
ਨਾ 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 ਨਾ, ਵੇਖੋ ਜੀ, ਇਹ ਚੀਜ਼ਾਂ ਕਿਸੇ ਹੱਦ ਤੱਕ ਚੱਲ ਜਾਂਦੀਆਂ, ਉਹ ਪਹਿਲਾਂ ਚਲਾ ਗਏ ਤਾਂ ਲੋਕ ਇਸ ਵਾਰ ਉਹਨਾਂ ਤੋਂ ਪੂਰੇ ਭੇਤੀ ਉਹਨਾਂ ਦੇ ਕਿ ਇਹ ਇੱਦਾਂ ਦੀਆਂ ਗੱਲਾਂ ਤਾਂ ਕਰਨਗੇ ਕਰਨਗੇ, ਲੋਕ ਉਹਨੂੰ ਲਾਈਟਲੀ ਲੈ ਰਹੇ ਆ, ਕੋਈ ਐਡੀ ਗੱਲ ਨਹੀਂ। ਕਿਤੇ ਤਾਂ ਨੋਵਾ।